ਹੈਗੇ ਲੋਹਾ ਖੇੜਾ ਪਿੰਡ ਦੇ ਵਿੱਚ, ਜੋ ਕਿ ਲੌਂਗੋਵਾਲ ਸ਼ਹਿਰ ਦੇ ਬਿਲਕੁਲ ਨਜ਼ਦੀਕ ਪੈਂਦਾ ਹੈਗਾ। ਅੱਜ ਸਾਰਿਆਂ ਨੂੰ ਪਹਿਲਾਂ ਆਪਾਂ ਤੁਹਾਨੂੰ K ten Alto ਦੀ ਰਿਵਿਊ ਦਿਖਾਵਾਂਗੇ। ਬਿਲਕੁਲ ਬ੍ਰਾਂਡ ਨਿਊ ਕਾਰ ਹੈਗੀ, ਕਿਤੋਂ ਕੋਈ ਰੰਗ ਪੇਂਟ ਨਹੀਂ ਹੈਗੀ, ਬਿਲਕੁਲ ਅਨਟੱਚ ਕਾਰ ਹੈਗੀ ਦੋਸਤੋ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇੰਜਨ ਦਾ ਰਿਵਿਊ ਦਿਖਾਵਾਂਗੇ। ਹਾਂਜੀ ਦੋਸਤ ਜੀ, ਇੰਜਨ ਦਾ ਰਿਵਿਊ ਦਿਖਾਓ ਗੱਡੀ ਦਾ ਆਪਾਂ ਨੂੰ। ਆਏ ਦੋਸਤੋ, ਆਪਾਂ ਇੰਜਨ ਚੈੱਕ ਕਰਦੇ ਹਾਂ ਗੱਡੀ ਦਾ।
ਲਓ ਜੀ।
ਸਾਰਿਆਂ ਨੂੰ ਮੇਨ ਚੀਜ਼ ਦੋਸਤੋ ਇੰਜਨ ਦੀ ਹੁੰਦੀ ਹੈਗੀ। ਚੈੱਕ ਕਰੋ ਦੋਸਤੋ, ਕਿਸੇ ਪਾਸਿਓਂ ਕੋਈ ਸੀਲ ਨਹੀਂ ਬਣੀ, ਕੋਈ ਗੋਡਾ ਪਿੱਲਰ ਕਿਸੇ ਪਾਸਿਓਂ। ਆ ਫੱਟੀ ਦੇਖੋ, ਐਜ ਤੇ ਸਟਿੱਕਰ ਵਗੈਰਾ ਉਦਾਂ ਦੀ ਉਦਾਂ ਹੀ ਲੱਗੇ ਪਏ ਨੇ, ਬਿਲਕੁਲ ਚਮਕ ਦੇਖੋ ਲੌਕ ਵਗੈਰਾ ਦੀ। ਬਾਕੀ ਦੋਸਤੋ ਇੱਧਰ ਤੈਨੂੰ ਦਿਖਾਓ ਜੀ। ਆ ਦੇਖੋ ਦੋਸਤੋ, ਸਟਿੱਕਰ ਵਗੈਰਾ ਵੀ ਉਦਾਂ ਦੀ ਉਦਾਂ ਹੀ ਲੱਗੇ ਪਏ ਨੇ ਹਜੇ ਤੱਕ ਗੱਡੀ ਦੇ, ਕੋਈ ਕਿਸੇ ਪਾਸੇ ਕੋਈ ਕਿਸੇ ਚੀਜ਼ ਨਾਲ ਕੋਈ ਛੇੜਛਾੜ ਨਹੀਂ। ਅੱਗੇ ਤੁਹਾਨੂੰ ਆਪਾਂ ਬਹੁਤ ਨਟ ਦੇ ਨਟ ਦਿਖਾ ਦਿੰਦੇ ਹਾਂ, ਕਿਸੇ ਪਾਸੇ ਕੋਈ ਚਾਬੀ ਨਹੀਂ ਦੋਸਤੋ ਲੱਗੀ। ਦੂਜੇ ਪਾਸੇ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਦਿਖਾਓ, ਚੈੱਕ ਕਰਵਾਓ। ਚੈੱਕ ਕਰੋ ਜੀ, ਬਿਲਕੁਲ ਬ੍ਰਾਂਡ ਨਿਊ ਬੈਟਰੀ ਹੈਗੀ, ਬਿਲਕੁਲ ਨਵਾਂ ਇੰਜਨ ਹੈ ਗੱਡੀ ਦਾ, ਆਲ ਓਰੀਜਨਲ ਦੀ ਗਾਰੰਟੀ ਹੈ ਦੋਸਤੋ, ਬਿਲਕੁਲ ਸਰਟੀਫਾਈਡ ਕਾਰ ਹੈਗੀ ਦੋਸਤੋ।
ਇਹ ਪੰਜਾਬ ਦੀ ਹੈ ਜੀ। ਨੰਬਰ
ਬਾਕੀ ਆਪਾਂ ਵੀਰ ਤੋਂ ਆਪਾਂ ਡਿਟੇਲ ਲਵਾਂਗੇ
ਦਿੱਲੀ
ਪੰਜਾਬ ਦੀ ਹੈ।
ਵਿੱਚੋਂ ਕੀ ਕੰਡੀਸ਼ਨ ਹੈਗੀ।
ਦਿੱਲੀ।
ਨਾ ਅਨਪੜ੍ਹ ਗੱਡੀ ਲੈਣੀ ਆ ਕੁੜੀ ਨੂੰ ਲੈ ਕੇ ਲੈ ਕੇ ਦੇਣੀ ਹੈ।
ਆਜੋ ਦੋਸਤ ਨੂੰ ਕਹੂੰਗਾ ਵੀ ਵਿੱਚੋਂ ਵੀ ਕੰਡੀਸ਼ਨ ਦਿਖਾ ਦਿਓ ਜੀ।
ਅੱਛਾ,
ਆਹ ਵਿੱਚੋਂ ਕੰਡੀਸ਼ਨ ਦਿਖਾਓ ਜੀ।
ਵਿੱਚੋਂ ਕੰਡੀਸ਼ਨ ਚੈੱਕ ਕਰੋ ਕਾਰ ਦੀ, ਬਿਲਕੁਲ ਨਵੀਂ ਕਾਰ ਪਈ ਹੈ ਜੀ।
ਚੱਲ ਕੋਈ ਨੀ। ਹਾਂ ਬਾਈ, ਤਾਂ ਕੀ ਹੋ ਗਿਆ?
V X I variant ਹੈਗਾ, ਸੈਕੰਡ ਓਨਰ ਦੀ ਕਾਰ ਹੈਗੀ। ਚਾਰੇ ਪਾਸੋਂ ਕਾਰ ਬਿਲਕੁਲ ਨਵੀਂ ਹੈ, ਸਾਰੀ ਕਾਰ ਜੈਨੂਇਨ ਹੈ, ਬੰਪਰ ਦਾ ਬੰਪਰ ਹੈ। ਚਾਹੇ ਕਾਰ ਨੂੰ ਏਜੰਸੀ ਤੇ ਚੈੱਕ ਕਰਵਾਇਓ, ਚਾਹੇ ਕਾਰ ਨੂੰ ਕਰਵਾਇਓ ਚੈੱਕ ਮਿਸਤਰੀ ਤੇ। ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ ਕਾਰ ਦੀ। V X I variant ਦੇ ਵਿੱਚ ਹੈ ਤੇ ਦਿੱਲੀ ਨੰਬਰ ਦੀ ਕਾਰ ਹੈਗੀ।
ਅੱਛਾ ਜੀ,
ਹਾਂਜੀ, ਕਾਰ ਚੱਲੀ ਅੱਸੀ ਹਜ਼ਾਰ ਚੱਲੀ ਹੈ, ਸਾਰੀ ਏਜੰਸੀ ਰਿਕਾਰਡ ਜੀ।
ਬਿਲਕੁਲ ਓਰੀਜਨਲ ਚੱਲੀ ਹੈ ਜੀ।
ਹਾਂਜੀ ਹਾਂਜੀ, ਜੇ ਮੀਟਰ ਬੈਕ ਹੋਇਆ ਕਾਰ ਫ੍ਰੀ ਦੇ ਦਾਂਗੇ ਜੀ।
ਓਕੇ ਜੀ, ਓਕੇ। ਵੀਰ ਕਹਿੰਦਾ ਵੀ ਜੇ ਕਿਸੇ ਤਰ੍ਹਾਂ ਦਾ ਮੀਟਰ ਦੇ ਨਾਲ ਕੋਈ ਛੇੜਛਾੜ ਵੀ ਹੋਈ, ਅਸੀਂ ਦੇਣਦਾਰ ਆਂਗੇ।
ਹਾਂਜੀ ਹਾਂਜੀ,
ਲੈ ਸ਼ੀਸ਼ਿਆਂ ਤੋਂ ਲੈ ਕੇ ਦੋਸਤੋ ਸਭ ਕੁਝ ਗੱਡੀ ਦਾ,
ਸਾਰੀ ਕਾਰ ਨਾਲ ਦੀ ਹੈ ਜੀ, ਕੋਈ ਚੀਜ਼ ਚੇਂਜ ਨਹੀਂ ਹੋਈ ਕਾਰ ਦੀ ਜੀ।
ਸਾਰੀ ਆਲ ਓਰੀਜਨਲ ਕਾਰ ਹੈ ਜੀ।
ਹਾਂਜੀ ਹਾਂਜੀ
ਦੋਸਤੋ ਕਹਿੰਦਾ ਵੀ ਬਿਲਕੁਲ ਬ੍ਰਾਂਡ ਨਿਊ ਕਾਰ ਹੈਗੀ, ਕਿਸੇ ਪਾਸੇ ਕੋਈ ਲੱਗੀ ਵੱਜੀ ਨਹੀਂ, ਸਾਰਾ ਆਲ ਓਰੀਜਨਲ, ਬੰਪਰ ਤੋਂ ਲੈ ਕੇ ਬੰਪਰ ਤੱਕ ਰੰਗ ਪੇਂਟ ਓਰੀਜਨਲ ਹੈਗਾ।
ਹਾਂਜੀ
ਆਜੋ ਦੋਸਤੋ, ਅੱਗੇ ਤੁਹਾਨੂੰ ਆਪਾਂ ਸਵਿਫਟ ਕਾਰ ਦਿਖਾਉਣੇ ਹੈਗੇ। ਸਵਿਫਟ ਕਾਰ ਜੋ ਕਿ ਦੋ ਹਜ਼ਾਰ ਤੇ ਗਿਆਰਾਂ ਮਾਡਲ ਹੈ ਜੀ।
ਹਾਂਜੀ,
ਇਹਦਾ ਕੀ ਡਿਟੇਲ ਹੈ ਜੀ?
ਇਹ ਦਸ ਮਾਡਲ ਹੈ, L X I variant ਹੈ ਜੀ।
ਅੱਛਾ ਜੀ,
ਹਾਂਜੀ, ਸੈਕੰਡ ਓਨਰ ਦੀ ਕਾਰ ਹੈ ਜੀ।
ਠੀਕ ਹੈ ਜੀ।
ਅ, ਵਧੀਆ ਕੁਆਲਿਟੀ ਦੇ ਕਾਰ ਦੇ ਵਿੱਚ ਅਲਾਏ ਵੀਲ ਪਏ ਨੇ, ਮੂਹਰਲਾ ਬੰਪਰ ਛੱਡ ਕੇ ਸਾਰੀ ਕਾਰ ਜੈਨੂਅਨ ਆ ਜੀ।
ਹਾਂਜੀ, ਅੱਛਾ ਜੀ, ਕੱਲਾ ਬੰਪਰ ਦੋਸਤੋ ਕਹਿੰਦੇ ਰੀਪੇਂਟ ਹੈਗਾ, ਬਾਕੀ ਆਲਮੋਸਟ ਗੱਡੀ ਓਰੀਜਨਲ ਹੈਗੀ। ਬਾਕੀ ਤੁਹਾਨੂੰ ਇੰਜਨ ਦਾ ਰਿਵਿਊ ਆਪਾਂ ਦਿਖਾ ਦਿੰਨੇ ਹੈਗੇ। ਲੈ ਸ਼ੀਸ਼ਿਆਂ ਤੋਂ ਲੈ ਕੇ ਗੱਡੀ ਦੋਸਤੋ ਸਾਰੀ ਆਲਮੋਸਟ ਓਰੀਜਨਲ ਹੈਗੀ। ਗਿਆਰਾਂ ਮਾਡਲ ਆ ਦੋਸਤੋ ਗੱਡੀ ਇਹ। ਆ ਇੰਜਨ ਦੀ ਕੰਡੀਸ਼ਨ ਚੈੱਕ ਕਰੋ ਤੁਸੀਂ ਦੋਸਤੋ, ਬਿਲਕੁਲ ਬ੍ਰਾਂਡ ਨਿਊ ਹੈਗੀ। ਇਹ ਸੀਐਨਜੀ ਹੈ ਜੀ?
ਹਾਂਜੀ, C N G plus petrol ਜੀ, L X I variant ਦੇ ਵਿੱਚ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਿਲਕੁਲ ਸਾਫ ਸੁਥਰੀ ਗੱਡੀ ਹੈ ਦੋਸਤੋ, ਕਿਸੇ ਤਰ੍ਹਾਂ ਦਾ ਕੋਈ ਕੰਮ ਖਰਚਾ ਨਹੀਂ। ਮੈਂ ਦੋਸਤ ਨੂੰ ਕਹੂੰਗਾ ਵੀ ਵਿੱਚੋਂ ਇੰਟੀਰੀਅਰ ਗੱਡੀ ਦਾ ਦਿਖਾਓ ਜੀ, ਸਾਰਾ ਚੈੱਕ ਕਰਵਾਓ ਇੰਟੀਰੀਅਰ ਵਗੈਰਾ।
ਹਾਂਜੀ।
ਲਓ ਜੀ, ਇੰਟੀਰੀਅਰ ਚੈੱਕ ਕਰ ਲਓ ਕਾਰ ਦਾ।
ਗੱਡੀ ਲੈਣੀ ਹੈ।
ਸਾਰੇ ਪਾਸੇ ਕਾਰ ਬਿਲਕੁਲ ਨਵੀਂ ਪਈ ਹੈਗੀ, ਅੰਦਰੋਂ ਬਾਹਰੋਂ ਕਾਰ ਸਾਰੇ ਪਾਸੇ ਓਕੇ ਹੈ।
ਨਾ ਦੇਣੀ ਆ ਦੋ।
ਵਧੀਆ ਕੁਆਲਿਟੀ ਦੇ ਸੀਟ ਕਵਰ ਨੇ ਤੇ ਕਾਰ ਸਿਰਫ ਸਾਰੀ ਅੱਸੀ ਹਜ਼ਾਰ ਚੱਲੀ ਆ, ਏਜੰਸੀ ਰਿਕਾਰਡ, ਹੋਰ ਕੋਈ ਦਿੱਕਤ ਨਹੀਂ ਕਾਰ ਦੇ ਵਿੱਚ।
ਕਈ ਦਾ ਪੂਰਾ।
ਵਧੀਆ ਕੁਆਲਿਟੀ ਦੇ ਕਾਰ ਦੇ ਵਿੱਚ ਟਾਇਰ ਤੇ ਅਲੋਏ ਵੀਲ ਪਏ ਨੇ ਜੀ। ਇਹ ਚਾਰੇ ਪਾਸੇ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਐਚ ਆਰ ਛੱਬੀ ਫਰੀਦਾਬਾਦ ਦਾ ਕਾਰ ਦਾ ਨੰਬਰ ਹੈ, ਵੀ ਆਈ ਪੀ ਨੰਬਰ ਆ ਕਾਰ ਦਾ ਬਾਈ ਤੇਈ।
ਇੱਕ ਗੱਲ ਹੋਰ ਦੋਸਤੋ, ਚਾਰੇ ਟਾਇਰ ਬਿਲਕੁਲ ਬ੍ਰੈਂਡ ਨਿਊ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਖਰਚਾ ਨਹੀਂ ਹੈ ਗੱਡੀ ਦੇ ਵਿੱਚ।
ਹਾਂਜੀ ਹਾਂਜੀ
ਚਾਰੇ ਟਾਇਰ ਬਿਲਕੁਲ ਬ੍ਰੈਂਡ ਨਿਊ ਕਾਰ ਦੇ ਟਾਇਰ ਨੇਗੇ, ਕੋਈ ਰੀਪੇਂਟ ਨਹੀਂ ਗੱਡੀ ਦਾ, ਮਲਾਈ ਵਰਗਾ ਪੇਂਟ ਪਿਆ ਦੋਸਤੋ, ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ।
ਹਾਂਜੀ ਹਾਂਜੀ।
ਹਾਂਜੀ, ਅੱਗੇ ਆਪਣੇ ਕੋਲੇ ਆ ਗਈ ਜੀ ਐਕਸੈਂਟ ਗੱਡੀ, ਬਿਲਕੁਲ ਬ੍ਰੈਂਡ ਨਿਊ, ਬਿਲਕੁਲ ਕਿਸੇ ਪਾਸੇ ਕੋਈ ਟੱਚਿੰਗ ਨਹੀਂ ਦੋਸਤੋ। ਲੈ ਬੰਪਰਾਂ ਤੋਂ ਲੈ ਕੇ ਆਲਮੋਸਟ ਸਾਰੀ ਕਾਰ ਓਰੀਜਨਲ ਹੈਗੀ। ਹਾਂਜੀ, ਮੈਂ ਦੋਸਤ ਨੂੰ ਕਹੂੰਗਾ ਵੀ ਇਹਦਾ ਹੀ ਬੋਨਟ ਚੱਕ ਕੇ ਇੰਜਨ ਦੀ ਕੰਡੀਸ਼ਨ ਦਿਖਾਈ ਜਾਵੇ ਜੀ। ਐਚ ਆਰ ਇਕਵੰਜਾ ਨੰਬਰ ਦੀ ਗੱਡੀ ਦੋਸਤੋ ਹੈਗੀ ਹੈਗੀ ਇਹ। ਜੇ ਕੋਈ ਮੇਰਾ ਵੀਰ ਕਹੂਗਾ ਪੰਜਾਬ ਨੰਬਰ ਲਵਾ ਕੇ ਦਿਓ ਸਾਨੂੰ, ਪੰਜਾਬ ਨੰਬਰ ਵੀ ਆਪਾਂ ਲਵਾ ਕੇ ਦੇ ਦਾਂਗੇ, ਨਹੀਂ ਆਪਾਂ ਅਦਰ ਐਨ ਓ ਸੀ ਦੇ ਨਾਲ ਗੱਡੀ ਤੁਹਾਨੂੰ ਸੇਲ ਕਰ ਕਰ ਦਾਂਗੇ ਜੀ।
ਵਧੀਆ ਕੁਆਲਿਟੀ ਦੀ ਐਮ ਆਰ ਦੀ ਕਾਰ ਦੇ ਵਿੱਚ ਬੈਟਰੀ ਵੀ ਹੈ ਜੀ।
ਬੈਟਰੀ ਦੋਸਤੋ ਚੈੱਕ ਕਰੋ ਜੀ, ਬਿਲਕੁਲ ਬ੍ਰੈਂਡ ਨਿਊ ਬੈਟਰੀ ਹੈਗੀ, ਕੋਈ ਇੰਜਨ ਦਾ ਖੁੱਲ੍ਹ ਖੁਲਾਵਟ ਨਹੀਂ ਹੈਗੀ। ਏ ਬੀ ਐਸ ਬ੍ਰੇਕਾਂ ਦੇ ਵਿੱਚ ਕਾਰ ਹੈਗੀ ਇਹ।
ਇਹ ਵੀ ਬੰਪਰ ਤੋਂ ਬੰਪਰ ਸਾਰੀ ਕਾਰ ਓਰੀਜਨਲ ਆ ਜੀ ਇਹ ਜੀ।
ਠੀਕ ਹੈ ਜੀ,
ਹਾਂਜੀ, ਹਾਂ, ਤੀਹ ਚਾਲੀ ਹਜ਼ਾਰ ਦੇ ਕਾਰ ਦੇ ਵਿੱਚ ਖਾਸ ਟਾਇਰ ਪਏ ਹੋਏ ਨੇ ਨਵੇਂ ਜੀ, ਪੰਜੇ ਟਾਇਰ ਕਾਰ ਦੇ ਵਿੱਚ ਨਵੇਂ ਨੇ ਜੀ।
ਠੀਕ ਹੈ ਜੀ, ਓਕੇ ਜੀ, ਓਕੇ।
ਹਾਂਜੀ
ਬਿਲਕੁਲ ਦੋਸਤੋ ਬ੍ਰੈਂਡ ਨਿਊ ਟਾਇਰ ਗੱਡੀ ਦੇ, ਕੋਈ ਸ਼ੀਸ਼ਾ ਨਹੀਂ ਚੇਂਜ ਹੈਗਾ, ਕੋਈ ਰੀਪੇਂਟ ਨਹੀਂ ਹੈਗੀ ਗੱਡੀ ਦੋਸਤੋ। ਜਦੋਂ ਬੰਪਰ ਗੱਡੀ ਦੇ ਨਾਲ ਦੇ ਨੇ, ਆਪਾਂ ਨੂੰ ਜੱਜਮੈਂਟ ਆਟੋਮੈਟਿਕ ਹੀ ਪਤਾ ਲੱਗ ਜਾਂਦੀ ਹੈ ਵੀ ਗੱਡੀ ਆਲਮੋਸਟ ਜੈਨੂਅਨ ਹੈਗੀ। ਹੁਣ ਆਪਾਂ ਵਿੱਚੋਂ ਵੀ ਦੋਸਤੋ,
ਹਾਂਜੀ, ਇੱਕ ਵਾਰੀ ਕਾਰ ਅੰਦਰੋਂ ਚੈੱਕ ਕਰ ਲਓ, ਅੰਦਰੋਂ ਵੀ ਕਾਰ ਬਿਲਕੁਲ ਨਵੀਂ ਪਈ ਹੈ ਜੀ।
ਹਾਂਜੀ, ਅੰਦਰੋਂ ਆਪਾਂ ਕੰਡੀਸ਼ਨ ਦਿਖਾਓ ਜੀ ਗੱਡੀ ਦਾ, ਇੰਟੀਰੀਅਰ ਵਗੈਰਾ ਸਾਰਾ ਕੁਝ ਚੈੱਕ ਕਰਵਾਓ।
ਹਾਂਜੀ, ਇਹ ਕਾਰ ਸਿਰਫ ਸੱਤਰ ਅੱਸੀ ਹਜ਼ਾਰ ਚੱਲੀ ਹੋਈ ਹੈ ਜੀ, ਚੱਲੀ ਸਾਰੀ ਏਜੰਸੀ ਰਿਕਾਰਡ ਹੈ ਜੀ। ਵਧੀਆ ਕਾਰ ਦੇ ਵਿੱਚ ਮੈਟਿੰਗ ਹੋਈ ਹੋਈ ਹੈ ਤੇ ਟੱਚ ਸਕਰੀਨ ਲੱਗੀ ਹੋਈ ਹੈ ਕਾਰ ਦੇ ਵਿੱਚ ਜੀ।
ਟੱਚ ਪਲੇਅਰ ਵੀ ਦੋਸਤੋ ਲੱਗਿਆ ਹੋਇਆ ਗੱਡੀ ਦੇ ਵਿੱਚ,
ਹਾਂਜੀ, ਟੌਪ ਵੇਰੀਐਂਟ ਹੈ ਜੀ।
ਟੌਪ ਵਾਲਾ ਵੇਰੀਐਂਟ ਆ ਦੋਸਤੋ ਇਹ।
ਹਾਂਜੀ, ਇਹ ਫਸਟ ਓਨਰ ਦੀ ਕਾਰ ਹੈ ਜੀ।
ਬੈਕ ਤੋਂ ਤੁਹਾਨੂੰ ਦੋਸਤੋ ਆਪਾਂ ਦਿਖਾ ਦਿੰਦੇ, ਚਾਰੇ ਅਲਾਏ ਵੀਲ ਆ ਜਾਂਦੇ ਟੌਪ ਮਾਡਲ ਦੇ ਵਿੱਚ, ਕਿਸੇ ਤਰ੍ਹਾਂ ਦਾ ਕੋਈ ਕੰਮ ਖਰਚਾ ਨਹੀਂ ਦੋਸਤੋ। ਚਾਹੇ ਮੂੰਹ ਦੇਖ ਲਓ, ਮਲਾਈ ਵਰਗਾ ਪੇਂਟ ਪਿਆ ਹੈਗਾ, ਇਦਾਂ ਦੀ ਸ਼ਾਈਨਿੰਗ ਆ ਕਾਰ ਦੇ ਵਿੱਚ। ਇਹ ਓਰੀਜਨਲ ਪੇਂਟ ਦੇ ਉੱਤੇ ਹੀ ਦੋਸਤੋ ਸ਼ਾਈਨਿੰਗ ਇਦਾਂ ਦੀ ਆਉਂਦੀ ਹੁੰਦੀ ਹੈਗੀ।
ਹਾਂਜੀ,
ਅੱਗੇ ਤੁਹਾਨੂੰ ਆਪਾਂ ਦਿਖਾ ਰਹੇ ਹਾਂਗੇ Honda Amaze ਕਾਰ। ਹਾਂਜੀ, ਇਹਦਾ ਕੀ ਰਿਵਿਊ ਆ ਦੋਸਤ?
ਇਹ ਤੇਰਾਂ ਮਾਡਲ ਆ ਜੀ, ਟੌਪ ਵੇਰੀਐਂਟ ਹੈ ਜੀ, ਸੈਕੰਡ ਓਨਰ ਆ ਜੀ।
ਹਾਂਜੀ
ਜਿਹੜੇ ਭਰਾ ਕਹਿੰਦੇ ਸਾਨੂੰ ਕਾਰ ਦਾ ਖਰਚਾ ਬਹੁਤ ਜ਼ਿਆਦਾ ਜੀ, ਆਹ ਕਾਰ ਲੈ ਜਾਓ, ਤੁਹਾਨੂੰ ਕਾਰ ਦਾ ਖਰਚਾ ਬਹੁਤ ਘੱਟ ਪਊਗਾ, ਕਿਉਂਕਿ ਇਹ ਕਾਰ ਦੀ ਐਵਰੇਜ ਤੀਹ ਤੋਂ ਪਲੱਸ ਹੈ ਜੀ ਇਹਦੀ ਜੀ।
ਹਾਂਜੀ, ਅੱਛਾ ਜੀ, ਤੀਹ ਤੋਂ ਪਲੱਸ ਐਵਰੇਜ ਜੀ।
ਹਾਂਜੀ ਹਾਂਜੀ, ਐਵਰੇਜ ਦਾ ਰਿਕਾਰਡ ਤੋੜਦੀ ਹੈ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਦੋਸਤੋ, ਐਵਰੇਜ ਦੇ ਵਿੱਚ ਗੱਡੀ ਰਿਕਾਰਡ ਤੋੜ ਹੈਗੀ, ਵੀਰ ਕਹਿੰਦਾ ਤੀਹ ਤੋਂ ਪਲੱਸ ਐਵਰੇਜ ਦਿੰਦੀ ਹੈ ਗੱਡੀ।
ਹਾਂਜੀ
ਲੈ ਤੁਹਾਨੂੰ ਆਪਾਂ ਇੰਜਨ ਦਾ ਰਿਵਿਊ ਵੀ ਇਹਦਾ ਗੱਡੀ ਆਪਾਂ ਦਿਖਾ ਦਿੰਨੇ ਆ, ਤੁਹਾਨੂੰ ਚੈੱਕ ਕਰਵਾਉਣੇ ਆ ਦੋਸਤੋ।
ਹਾਂਜੀ
ਕਿਸੇ ਵੀ ਤਰ੍ਹਾਂ ਦੀ ਡਿਟੇਲ ਉੱਥੋਂ ਮਿਸ ਨਾ ਹੋਵੇ ਸਾਥੋਂ, ਤੁਹਾਨੂੰ ਕੱਲੀ ਕੱਲੀ ਡਿਟੇਲ ਤੁਹਾਨੂੰ ਦੇ ਦੇ ਕੇ ਆਪਾਂ ਫੇਰ ਜਾਣਕਾਰੀ ਦਈਏ।
ਦੇਖੋ ਦੋਸਤੋ, ਕਿਸੇ ਤਰ੍ਹਾਂ ਦਾ A B S ਬ੍ਰੇਕਾਂ ਦੇ ਵਿੱਚ ਗੱਡੀ ਹੈਗੀ, ਕਿਸੇ ਤਰ੍ਹਾਂ ਦਾ ਕੋਈ ਗੋਡਾ ਪਿੱਲਰ ਨਹੀਂ ਬਣਿਆ ਹੈਗਾ। ਐਮਰੋਨ ਦੀ ਨਵੀਂ ਬੈਟਰੀ ਹੈਗੀ ਦੋਸਤੋ, ਬਿਲਕੁਲ ਬ੍ਰਾਂਡ ਨਿਊ ਕਾਰ ਹੈ, ਕੋਈ ਸੀਲ ਵਗੈਰਾ ਨਹੀਂ ਬਣੀ ਹੈਗੀ। ਆ ਚੈੱਕ ਕਰ ਸਕਦੇ ਹੋ ਤੁਸੀਂ ਦੋਸਤੋ, ਸੀਲਾਂ ਵਗੈਰਾ ਆਲਮੋਸਟ ਓਰੀਜਨਲ ਸੀਲਾਂ ਨੇਗੀਆਂ ਸਾਰੀਆਂ।
ਸੀਟ ਦੇ ਟਾਇਰ ਨੇ, ਟਾਇਰ ਨੇ ਚਾਰੇ ਜੀ।
ਅੱਛਾ ਜੀ, ਇਹਦੇ ਵੀ ਟਾਇਰ ਨਵੇਂ ਨੇ।
ਹਾਂਜੀ ਹਾਂਜੀ, ਇੱਕ ਲੱਖ ਪੈਂਤੀ ਹਜ਼ਾਰ ਚੱਲੀ ਹੈ ਕਾਰ, ਏਜੰਸੀ ਦੇ ਰਿਕਾਰਡ ਜੀ।
ਇੱਕ ਲੱਖ ਦੋਸਤੋ, ਇੱਕ ਲੱਖ ਪੈਂਤੀ ਹਜ਼ਾਰ ਵੀਰ ਕਹਿੰਦਾ ਏਜੰਸੀ ਰਿਕਾਰਡ ਦੇ ਹਿਸਾਬ ਨਾਲ ਗੱਡੀ ਚੱਲੀ ਹੈ, ਕੋਈ ਕੰਮ ਖਰਚਾ ਨਹੀਂ ਹੈਗਾ ਗੱਡੀ ਦਾ।
ਪੈਂਤੀ ਹਜ਼ਾਰ ਜੀ। ਹਾਂਜੀ
ਲੈ ਸਰਵਿਸ ਤੋਂ ਲੈ ਕੇ ਟਾਇਰਾਂ ਤੋਂ ਲੈ ਕੇ ਆਲਮੋਸਟ ਸਾਰਾ ਕੰਮ A to Z ਹੋਇਆ ਹੋਇਆ ਹੈਗਾ।
ਹਾਂਜੀ।
ਹਾਂਜੀ, ਅੱਗੇ ਆ ਗਈ ਆਪਣੀ ਸਿਆਜ, ਮਰੂਤੀ ਦੀ ਸਿਆਜ ਦੋਸਤੋ, ਇਹਦਾ ਵੀ ਤੁਹਾਨੂੰ ਆਪਾਂ ਰਿਵਿਊ ਦਿਖਾਵਾਂਗੇ।
ਸਿਆਜ ਜੀ।
ਬਿਲਕੁਲ ਬ੍ਰਾਂਡ ਨਿਊ ਤੇ ਵਾਈਟ ਕਲਰ ਦੇ ਵਿੱਚ ਗੱਡੀ ਹੈਗੀ, ਜੋ ਕਿ ਆਲਮੋਸਟ ਸਾਰੀ ਹੀ ਓਰੀਜਨਲ ਹੈਗੀ। ਐਚ ਆਰ ਛੱਬੀ ਨੰਬਰ ਹੈ ਦੋਸਤੋ। ਜੇ ਤੁਸੀਂ ਕਹੋਗੇ ਸਾਡੇ ਨਾਂ ਕਰਵਾ ਕੇ ਪੰਜਾਬ ਨੰਬਰ ਲਵਾ ਕੇ ਦਿਓ, ਅਸੀਂ ਪੰਜਾਬ ਨੰਬਰ ਲਵਾ ਕੇ ਤੁਹਾਡੇ ਨਾਂ ਕਰਵਾ ਕੇ ਦੇਵਾਂਗੇ ਗੱਡੀ ਆਪਾਂ, ਇਹ ਸਾਡੀ ਜ਼ਿੰਮੇਵਾਰੀ ਹੋਊਗੀ ਦੋਸਤੋ।
ਹਾਂਜੀ।
ਜੇ ਤੁਸੀਂ ਕਹੋਗੇ ਐਨਓਸੀ ਤੇ ਲੈਣੀ ਹੈ ਤਾਂ ਤੁਹਾਨੂੰ ਅਸੀਂ ਐਨਓਸੀ ਤੇ ਦੇ ਦਾਂਗੇ। ਹਾਂਜੀ, ਇਹਦਾ ਇੰਜਨ ਦਾ ਰਿਵਿਊ ਦਿਖਾਓ ਦੋਸਤੋ ਜੀ।
ਇੰਜਨ ਚੈੱਕ ਕਰ ਲਓ ਕਾਰ ਦਾ ਜੀ, ਬਿਲਕੁਲ ਨਵਾਂ ਇੰਜਨ ਪਿਆ ਜੀ, ਕਿਧਰੇ ਕੋਈ ਦਿੱਕਤ ਨਹੀਂ ਕਾਰ ਦੇ ਵਿੱਚ, ਸਾਰੀ ਕਾਰ ਵਾਂਗੂ ਕਾਰ ਜੈਨੂਅਨ ਵੀ ਹੈਗੀ।
ਹਾਂਜੀ, ਠੀਕ ਹੈ ਜੀ। ਪ੍ਰੋਜੈਕਟਰ ਲੈਂਪਾਂ ਦੇ ਵਿੱਚ ਗੱਡੀ ਆ ਗਈ ਦੋਸਤੋ, ਟੌਪ ਮਾਡਲ ਵਾਲਾ ਵੇਰੀਐਂਟ ਹੈ ਗੱਡੀ ਦਾ।
ਹਾਂਜੀ, ਇਹ ਵੀ ਫਸਟ ਸੈਕੰਡ ਓਨਰ ਕਾਰ ਆ ਜੀ, ਸਾਰੀ ਕਾਰ ਜੈਨੂਅਨ ਆ ਬੰਪਰ ਤੋਂ ਬੰਪਰ।
ਠੀਕ ਹੈ ਜੀ, ਆਪਾਂ ਸਾਈਡ ਤੋਂ ਰਿਵਿਊ ਦਿਖਾਓ ਦੋਸਤ ਨੂੰ ਕਹਿਣਾਗਾ ਮੈਂ। ਬਿਲਕੁਲ ਟਾਇਰ ਵਗੈਰਾ ਬਿਲਕੁਲ ਸਾਫ਼ ਪਏ ਨੇ, ਵਧੀਆ ਘੈਂਟ ਪਏ ਨੇਗੇ, ਘੱਟੋ ਘੱਟ ਅੱਸੀ ਸੱਤਰ ਅੱਸੀ ਪੈਸੇ ਟਾਇਰ ਪਏ ਨੇ ਦੋਸਤੋ।
ਹਾਂਜੀ, ਤੇ ਅੰਦਰੋਂ ਕਾਰ ਚੈੱਕ ਕਰ ਲਓ ਜੀ, ਅੰਦਰਲੇ ਪਾਸੋਂ ਸਾਰੇ ਪਾਸੋਂ ਕਾਰ ਬਿਲਕੁਲ ਨਵੀਂ ਦੀ ਹੈ ਜੀ।
ਆਜੋ ਤੁਹਾਨੂੰ ਦੋਸਤੋ ਆਪਾਂ ਇੰਟੀਰੀਅਰ ਚੈੱਕ ਕਰਵਾ ਦਿੰਦੇ ਹੈਗੇ। ਪਹਿਲਾਂ ਦੋਸਤ ਨੂੰ ਕਹਿਣਾ ਇੰਟੀਰੀਅਰ ਚੈੱਕ ਕਰਵਾਓ।
ਹਾਂਜੀ, ਇਹ ਮੈਂ ਮੈਨੂਅਲ ਤੋਂ ਆਟੋਮੈਟਿਕ ਕਰਵਾਈ ਹੈ ਕਾਰ ਜੀ, ਮੈਂ ਮੋਡੀਫਿਕੇਸ਼ਨ ਕਰਵਾਈ ਹੈ ਕਾਰ ਦੀ ਜੀ।
ਅੱਛਾ ਜੀ ਦੋਸਤੋ, ਇੱਕ ਫੀਚਰ ਇਹਦੇ ਵਿੱਚ ਹੋਰ ਵੀ ਆਟੋਮੈਟਿਕ ਹੈਗੀ, ਬਹੁਤ ਹੀ ਵਧੀਆ ਫੀਚਰ ਹੈਗਾ ਇਹ।
ਹਾਂਜੀ।
ਆਜ ਤੁਹਾਨੂੰ ਆਪਾਂ ਇੰਜਨ ਦਾ ਰਿਵਿਊ ਦੋਸਤੋ ਦਿਖਾ ਦਿੰਦੇ ਹੈਗੇ। ਇਹਦੇ ਵਿੱਚ ਸੇਮ ਮਰੂਤੀ ਵਾਲਾ ਇੰਜਨ ਆਉਂਦਾ ਦੋਸਤੋ, ਬਿਲਕੁਲ ਬ੍ਰਾਂਡ ਨਿਊ ਇੰਜਨ ਪਿਆ ਹੈਗਾ। ਫੱਟੀ ਵਗੈਰਾ ਦੇਖੋ, ਕਿਸੇ ਪਾਸੇ ਕੋਈ ਚਾਬੀ ਕਿਤੇ ਵੀ ਨਟ ਤੇ ਚਾਬੀ ਨਹੀਂ ਲੱਗੀ ਕਿਸੇ ਪਾਸੇ ਵੀ। ਆ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਬ੍ਰਾਂਡ ਨਿਊ ਇੰਜਨ ਹੈਗਾ ਦੋਸਤੋ। ਬਾਕੀ ਤੁਸੀਂ ਸੀਲਾਂ ਚੈੱਕ ਕਰੋ ਜੀ, ਕਿਸੇ ਪਾਸੇ ਕੋਈ ਸੀਲ ਨਹੀਂ ਬਣੀ ਹੈਗੀ, ਕਿਸੇ ਪਾਸੇ ਕੋਈ ਚਾਬੀ ਨਹੀਂ ਲੱਗੀ ਹੈਗੀ। ਬੋਨਟ ਦੇ ਤੁਹਾਨੂੰ ਪੇਚ ਚੈੱਕ ਕਰਵਾ ਦਿੰਦੇ ਹੈਗੇ, ਹਜੇ ਤੱਕ ਕੋਈ ਚਾਬੀ ਨਹੀਂ ਲੱਗੀ ਦੋਸਤੋ। ਦੋਸਤੋ ਤਸੱਲੀ ਬਖਸ਼ ਕਾਰਾਂ ਦਿੰਦੇ ਨੇ ਇੱਥੇ। ਬਾਬਾ ਕਾਲਾ ਜੀ ਦੇ ਨਾਂ ਤੇ ਇਹ ਕਾਰ ਬਾਜ਼ਾਰ ਵੱਜਦਾ ਹੈਗਾ ਪਿੰਡ ਲੋਹਾ ਖੇੜਾ ਦੇ ਵਿੱਚ।
ਹਾਂਜੀ।
ਪਿੰਡ ਲੋਹਾ ਖੇੜਾ ਲੌਂਗੋਵਾਲ ਦੇ ਬਿਲਕੁਲ ਕੋਲੇ ਪੈ ਜਾਂਦਾ, ਜ਼ਿਲ੍ਹਾ ਸੰਗਰੂਰ ਪੈਂਦਾ ਦੋਸਤੋ। ਤੇ ਬਾਬਾ ਕਾਲਾ ਜੀ ਦੇ ਨਾਂ ਦੇ ਉੱਤੇ ਇਹ ਮਸ਼ਹੂਰ ਨੇਗੇ।
ਹਾਂਜੀ
ਅੱਗੇ ਤੁਹਾਨੂੰ ਆਪਾਂ ਬਰੀਜਾ ਕਾਰ ਦਿਖਾ ਦਿੰਦੇ ਹੈਗੇ ਦੋਸਤੋ। ਬਰੀਜਾ ਦਾ ਰਿਵਿਊ ਦੇਖੋ, ਬਿਲਕੁਲ ਸ਼ੋਰੂਮ ਕੰਡੀਸ਼ਨ ਕਾਰ ਹੈਗੀ, ਜੋ ਕਿ ਦੋ ਹਜ਼ਾਰ ਬਾਈ ਮਾਡਲ ਹੈਗੀ, ਜੋ ਕਿ ਗਿਆਰ੍ਹਵੇਂ ਮਹੀਨੇ ਦੀ ਛੱਬੀ ਤਰੀਕ ਦੀ ਕਾਰ ਹੈ ਦੋਸਤੋ।
ਹਾਂਜੀ।
ਬਿਲਕੁਲ ਬ੍ਰੈਂਡ ਨਿਊ ਹੈਗੀ, ਪੰਜਾਬ ਨੰਬਰ ਹੈ ਗੱਡੀ, ਕੋਈ ਕੰਮ ਖਰਚਾ ਨਹੀਂਗਾ ਦੋਸਤੋ। ਬਿਲਕੁਲ ਜਿਵੇਂ ਤੁਸੀਂ ਏਜੰਸੀ ਚੋਂ ਲੈ ਕੇ ਆਉਣੀ ਹੈ ਉਹ ਕੰਮ ਹੈਗਾ ਦੋਸਤੋ। ਇਹਦਾ ਤੁਹਾਨੂੰ ਕੋਈ ਖੁੱਲ ਖੁਲਾਵਟ ਦਿਖਾਉਣ ਦੀ ਲੋੜ ਹੀ ਨਹੀਂ ਹੈਗੀ, ਬੋਰਨਟ ਵਗੈਰਾ ਦਿਖਾਉਣ ਦੀ। ਅੰਦਰੋਂ ਇੰਟੀਰੀਅਰ ਤੁਹਾਨੂੰ ਚੈੱਕ ਕਰਵਾ ਦਿੰਦੇ ਹੈਗੇ ਦੋਸਤੋ, ਅੰਦਰੋਂ ਚੈੱਕ ਕਰ ਲਓ ਜੀ।
ਸ਼ੌਕ ਵੀ ਹੈ ਕਾਰ।
ਆ ਤੁਹਾਨੂੰ ਵਿੱਚੋਂ ਵੀਰ ਕੈਮਰੇ ਨਾਲ ਚੈੱਕ ਕਰਵਾ ਦੂਗਾ, ਚੈੱਕ ਕਰੋ ਜੀ।
ਬਿਲਕੁਲ ਬ੍ਰਾਂਡ ਨਿਊ ਕਾਰ ਹੈਗੀ, ਬਹੁਤ ਲੈਸ ਡਰਿਵਨ ਚੱਲੀ ਹੋਈ ਕਾਰ ਹੈਗੀ। Thank you ਦੋਸਤੋ, ਧੰਨਵਾਦ ਜੀ। ਹੁਣ ਤੁਹਾਨੂੰ ਕਨੈਕਟ ਨੰਬਰ ਆਪਾਂ ਦੋਸਤ ਦੱਸ ਦਿੰਦਾ ਆਪਾਂ, ਉਸ ਨੰਬਰ ਤੇ ਤੁਸੀਂ ਕਨੈਕਟ ਕਰਕੇ ਜਦੋਂ ਵੀ ਮਰਜ਼ੀ ਤੁਸੀਂ ਆ ਸਕਦੇ ਹੋ ਤੇ ਗੱਡੀ ਪਰਚੇਜ ਕਰ ਸਕਦੇ ਹੋਗੇ। ਹਾਂਜੀ, ਕਨੈਕਟ ਨੰਬਰ?
ਹਜ਼ਾਰ ਜੀ।
ਹਾਂਜੀ, ਦੂਜਾ ਨੰਬਰ ਜੀ?
ਤਿਰਾਨਵੇਂ ਪੰਜ ਸੌ ਬਹੱਤਰ ਬਵੰਜਾ ਹਜ਼ਾਰ ਜੀ।
ਤਿਰਾਨਵੇਂ ਪੰਜ ਤਿਰਾਨਵੇਂ ਪੰਜ ਬਹੱਤਰ ਬਵੰਜਾ ਹਜ਼ਾਰ ਪੂਰਾ ਨੰਬਰ ਹੈ ਜੀ।
ਬਹੱਤਰ ਜੀ। ਹਾਂਜੀ।
ਦੋਸਤੋ, ਇਸ ਨੰਬਰ ਦੇ ਉੱਤੇ ਬਾਬਾ ਕਾਲਾ ਜੀ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋਗੇ, ਸਾਰੀਆਂ ਗੱਡੀਆਂ ਦੀ ਡਿਟੇਲ ਲੈ ਸਕਦੇ ਹੋਗੇ। Thank you ਦੋਸਤੋ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।